ਹੋਰ ਬਈ, ਕੀ ਹਾਲ ਚਾਲ? ਸਾਰੇ ਠੀਕ ਠਾਕ ਜੀ? ਅੱਜ ਦਾ ਦਿਨ ਤੇ ਅੱਜ ਦੇ ਵਲੌਗ ਦੀ ਸਟਾਰਟਿੰਗ ਕੀਤੀ ਆ ਆਪਾਂ। ਹੋਰ ਸਾਰੇ ਚੜ੍ਹਦੀ ਕਲਾ 'ਚ ਮੇਰੇ ਭਰਾ? ਵੇਖੋ ਮਗਰ ਝੋਨਾ। ਬੱਦਲ ਵੇਖੋ ਤੁਸੀਂ, ਬਹੁਤ ਜ਼ਿਆਦਾ ਬੱਦਲ ਆ। ਉਹਦਾ ਮੌਸਮ ਤੇ ਅੱਜ ਸਹੀ ਦੱਸਿਆ, ਕੱਲ੍ਹ ਵੀ ਖੁਸ਼ਕੀ ਮੌਸਮ, ਅੱਜ ਵੀ ਖੁਸ਼ਕੀ ਦੱਸਦੇ ਆ, ਪਰ ਬੱਦਲ ਬਹੁਤ ਆ। ਅੰਮ੍ਰਿਤਸਰ ਮੀਂਹ ਪੈਣ ਡਿਆ ਹੁਣੇ, ਤੜਕੇ ਤੜਕੇ ਪੈ ਗਿਆ ਫੇਰ ਛੜਾਕਾ ਜਿਹਾ। ਤੇ ਇੱਥੇ ਤੇ ਚਲੋ ਮਹਾਰਾਜ ਦੀ ਮਿਹਰ ਨਾਲ ਅਜੇ ਤੇ ਕਿਰਪਾ ਹੀ ਆ, ਕਿਰਪਾ ਹੀ ਰੱਖੇ ਵਾਹਿਗੁਰੂ। ਬਾਕੀ ਨੁਕਸਾਨ ਬਹੁਤ ਕਰ ਗਿਆ। ਬਾਕੀ ਆਪਾਂ ਕੁਝ ਕਰ ਨਹੀਂ ਸਕਦੇ, ਮਾਲਕ ਦੇ ਰੰਗ ਆ। ਹੋਰ ਸੁਣਾਓ ਮੇਰੇ ਭਰਾ, ਸਾਰੇ ਠੀਕ ਠਾਕ ਜੇ, ਚੜ੍ਹਦੀ ਕਲਾ 'ਚ ਜੇ? ਬਾਕੀ ਤੁਹਾਨੂੰ ਵਿਖਾਉਣੇ ਆ ਉਧਰ ਦੀਆਂ ਮੋਟਰਾਂ ਦੇ ਵੀ ਵਿਊ ਜਾ ਕੇ, ਝੋਨੇ ਦਾ ਕੀ ਹਿਸਾਬ ਕਿਤਾਬ ਆ। ਇੱਧਰ ਦਾ ਵੀ ਵਿਖਾਉਣੇ ਆ ਆਣ ਕੇ ਤੁਹਾਨੂੰ ਫੇਰ। ਨਾਲੇ ਸੈਰ ਸੂਰ ਕਰ ਲੈਂਦੇ ਆ ਤੇ ਨਾਲੇ ਗੇੜੀ ਸ਼ੇੜੀ ਮਾਰ ਆਉਣੇ, ਨਾਲੇ ਝੋਨਾ ਵਿਖਾ ਦਿੰਦੇ ਤੁਹਾਨੂੰ। ਇਹ ਝੋਨਾ 1509 ਮੱਕੀ ਵਾਲਾ, ਪਰ ਝੋਨਾ ਸੋਹਣਾ ਗਰੋਥ ਕਰ ਗਿਆ। ਬਹੁਤ ਪਛੇਤਾ ਲੱਗਾ ਜੀ ਝੋਨਾ ਇਹ, ਬਹੁਤ ਜ਼ਿਆਦਾ। ਇਹ ਝੋਨਾ ਮੱਕੀ ਵੱਢ ਕੇ ਲੱਗਾ, ਬਹੁਤ ਪਛੇਤਾ, ਪਰ ਸੋਹਣੀ ਗਰੋਥ ਕਰ ਗਿਆ ਝੋਨਾ। ਸੁਕਾਇਆ ਝੋਨਾ ਤੇ ਖਾਦ ਵੀ ਚੰਗੀ, ਚਲੋ ਪਹਿਲੋਂ ਪਹਿਲੋਂ ਪਾਤੀ, ਹੁਣ ਮੇਰੇ ਖਿਆਲ ਚ ਹੋਰ ਲੋੜ ਪਊਗੀ, ਥੋੜ੍ਹੀ ਬਹੁਤੀ ਪਾਉਣੀ ਪਈ ਤੇ ਪਾਉਣਗੇ। ਬਾਕੀ ਝੋਨਾ ਸੋਹਣਾ ਕਰ ਗਿਆ ਗਰੋਥ। ਛੇਤੀ 1509, 1509 ਦਾ ਚਲੋ ਇਹ ਆ ਵੀ ਰੇਟ ਚੰਗਾ ਐਤਕੀਂ, ਸੋਹਣੇ ਵਧੀਆ ਪੈਸੇ ਵੱਟੇ ਜਾਣਗੇ। ਮੱਕੀ ਇਹਨਾਂ ਦੀ ਜਿੱਦਾਂ ਕਹਿ ਲਓ ਮੀਂਹ ਪੈ ਗਿਆ, ਮੱਕੀ ਬਹੁਤ ਤਗੜੇ ਹੋ ਕੇ ਵੱਢੀ। ਆ ਝੋਨੇ ਦੇ ਹਿਸਾਬ ਨਾਲ ਸੜਕ ਦੇ ਬਰਾਬਰ ਹੀ ਪਾਣੀ। ਚਲੋ ਝੋਨੇ ਪੀ ਤੇ ਗਏ ਆ, ਪਰ ਮਹਾਰਾਜ ਹੁਣ ਵੈਦਰ ਦਾ ਸਹੀ ਰੱਖੇ ਨਾ। ਵੈਦਰ ਜੇ ਸਹੀ ਰਹਿ ਗਿਆ ਫਿਰ ਨਹੀਂ ਕੋਈ ਏਡਾ ਖਤਰਾ ਹੈਗਾ ਹੜ੍ਹ ਦਾ। ਜਿਹੜਾ ਵੈਦਰ ਮਗਰੋਂ ਖਰਾਬ ਤੁਰਿਆ ਆਉਂਦਾ ਨਾ, ਉਹਨੇ ਜ਼ਿਆਦਾ ਨੁਕਸਾਨ ਕੀਤਾ ਅਸਲ 'ਚ ਪੰਜਾਬ 'ਚ। ਕਿਤੇ ਬੱਦਲ ਫਟ ਗਏ, ਕਿਤੇ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਨਹੀਂ ਤੇ ਮੀਂਹ ਤੇ ਅੱਗੇ ਵੀ ਪੈਂਦੇ ਵੇਖੇ ਸੀ, ਪਰ ਐਤਕੀਂ ਤੇ ਚਮਤਕਾਰ ਹੀ ਹੋ ਗਿਆ ਤੇ।
ਇਹ ਝੋਨੇ 'ਚ ਪਾਣੀ ਨਾ ਸੁੱਕਣ ਦੀ ਵਜ੍ਹਾ ਕੀ ਹੋ ਸਕਦੀ? ਦੇਖਦੇ ਆਂ। ਬਾਕੀ ਆ ਵੀ ਠੀਕ ਝੋਨੇ, ਚਲੋ ਜੋ ਕੁਝ ਹੈਗਾ ਮਾਲਕ ਦੇ ਰੰਗ ਆ, ਹੁਣ ਕਰ ਕੁਝ ਨਹੀਂ ਸਕਦੇ। ਹੁਣ ਜਿਹੜਾ ਝੋਨਾ ਨਿਸਰਨ ਡਿਆ ਜਾਂ ਕੁਛ ਕਰਨ ਡਿਆ, ਦਾਗੀ ਵੇਖੋ ਕਿੰਨਾ ਹੁੰਦਾ ਝੋਨਾ, ਬਹੁਤ ਦਾਗੀ ਹੁੰਦਾ ਝੋਨਾ। ਦਾਗੀ ਤੇ ਹੋਣਾ ਹੋਣਾ, ਫੋਕ ਵੀ ਹੋ ਜਾਣਾ ਨਾਲ। ਨਹੀਂ ਤੇ ਪਹਿਲੇ ਝੋਨੇ ਅਗੇਤਿਆਂ 'ਚ ਮਾਸਾ ਫੋਕ ਨਹੀਂ ਹੈਗੀ। ਨੁਕਸਾਨ ਗੱਲ ਕਾਹਦੀ ਵੀ ਨੁਕਸਾਨ ਹੈਗਾ ਆ ਬਹੁਤ ਜ਼ਿਆਦਾ, ਥੋੜ੍ਹਾ ਨਹੀਂ। ਝੋਨਾ ਬਹੁਤ ਦਾਗੀ ਕਰਤਾ ਵੇ। ਪਾਣੀ ਨਾਲ ਫਰਕ ਪੈਂਦਾ ਪੈਂਦਾ ਝੋਨੇ ਦਾ। ਪਾਣੀ ਹੁਣ ਜਿਹੜਾ ਪਈ ਜਾਂਦਾ ਵਾ, ਮੇਰੇ ਅੰਦਾਜ਼ੇ ਨਾਲ ਫੋਕ ਵੀ ਬਹੁਤ ਹੋ ਗਈ ਹੋਣੀ ਆ। ਦੇਖਿਆ, ਫੋਕ ਹੋ ਗਈ, ਜਿਹੜਾ ਝੋਨਾ ਦਾਗੀ ਹੋ ਗਿਆ, ਦਾਣਾ ਦਾਗੀ ਆ, ਉਹ ਸਾਰੀ ਫੋਕ ਆ। ਅਗੇਤੇ ਝੋਨੇ ਨਾਲੋਂ ਪਛੇਤੇ ਝੋਨੇ ਜਿਹੜੇ ਨਿਸਰਨ ਡੇ ਜਾਂ ਕੁਛ ਵੀ, ਉਹਨਾਂ ਚੋਂ ਘੱਟੋ ਘੱਟ 20% ਦਾ ਫਰਕ ਪੈ ਜਾਣਾ ਫੋਕ ਦਾ। ਤੇ ਅਗੇਤੇ ਝੋਨਿਆਂ ਨੂੰ ਵੀ ਹੁਣ ਆਣ ਕੇ ਟਿੱਡ ਦਾ ਮਾੜਾ ਮਾੜਾ ਹਮਲਾ, ਟਿੱਡ ਦਾ ਵੀ ਹੋਇਆ ਵਾ, ਟਿੱਡ ਵੀ ਹਮਲਾ ਕਰਨ ਡਿਆ ਮਾੜਾ ਮਾੜਾ, ਟਿੱਡ ਵੀ ਪਿਆ ਵਾ, ਉਹ ਦਾਣੇ ਦਾਗੀ ਕਰੀ ਜਾਂਦਾ। ਤੇ ਸਪਰੇਅ ਹੁਣ ਕਰਨ ਜੋਗੇ ਨਹੀਂ, ਜੇ ਮੁੰਜਰਾਂ ਤੇ ਆਪਾਂ ਸਪਰੇਅ ਕਰਦੇ ਆਣ ਕੇ ਤੇ ਝੋਨਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੁੰਦਾ। ਇਹ ਕਰਕੇ ਮੁੰਜਰਾਂ ਤੇ ਸਪਰੇਅ ਹੁਣ ਆਪਾਂ ਕਰਦੇ ਨਹੀਂ, ਨਾ ਕਰੀਦੀ ਆ, ਨਾ ਹੁਣ ਓਧਰ ਜੋਗੇ ਨਾ ਓਧਰ ਜੋਗੇ। ਪਹਿਲੋਂ ਟਿੱਡ ਪਿਆ ਨਹੀਂ ਤੇ ਹੁਣ ਟਿੱਡ ਦਾ ਮਾੜਾ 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 ਖਤਰਾ ਜਿਹਾ ਲੱਗਦਾ। ਇੱਕ ਆਹ ਬਦਲੀ ਜਿਹੀ ਜਿੱਧਰੋਂ ਮਰਜ਼ੀ ਚੜ੍ਹਦੀ, ਓਧਰ ਨੂੰ ਹੀ ਵਰ ਜਾਂਦੀ ਆ। ਹੁਣ ਇੱਧਰ ਮੋਟਰ ਤੇ ਆ ਗਏ ਤੇ ਹੁਣ ਮੀਂਹ ਦੀ ਸ਼ਿਕਾਇਤ ਲੱਗਦੀ ਆ, ਆਈ ਨਹੀਂ ਆ, ਨਾ ਘਰੇ ਜਾਣ ਜੋਗੇ, ਨਾ ਓਧਰ ਤੇ ਨਾ ਓਧਰ। ਇਹਦੇ ਰੰਗਾਂ ਦਾ ਨਹੀਂ ਪਤਾ ਲੱਗਦਾ, ਮਾਲਕ ਦੇ ਰੰਗਾਂ ਦਾ ਵੀ। ਪਹਿਲੋਂ ਇੱਧਰੋਂ ਹੀ ਮਾਰ ਆਈਏ ਰੌਂਡੀ, ਆਹ ਮੋਟਰ ਵੇਖ ਕੇ ਆਈਏ, ਫੇਰ ਓਧਰ ਜਾਂਦੇ ਆਂ। ਦਾਣੇ ਬਹੁਤ ਸੋਹਣੇ ਸੀ ਆ ਝੋਨੇ ਦੇ, ਬਹੁਤ ਸੋਹਣੇ ਸੋਹਣੇ ਦਾਗੀ, ਸੋਹਣੇ ਦਾਣੇ, ਬਹੁਤ ਦਾਗੀ ਕਰਤੇ, ਬਹੁਤ ਜ਼ਿਆਦਾ ਕਰਤਾ ਦਾਗੀ ਝੋਨਾ ਤੇ। ਸਪਰੇਆਂ ਵੀ ਹੁਣ ਉੱਥੇ ਇੰਨੀਆਂ ਮਹਿੰਗੀਆਂ ਕੀ ਕਰਨਗੀਆਂ, ਦਾਣਿਆਂ ਲਈ ਸਪਰੇਅ ਏਡੀ ਟੌਪ ਦੀਆਂ ਕੀਤੀਆਂ ਸੀ, ਦਾਗੀ ਨਾ ਹੋਣ ਜਿਹੜੇ ਵਧੀਆ ਰਹਿਣ। ਜਿੰਨਾ ਚਿਰ ਮਾਲਕ, ਜੋ ਮਾਲਕ ਨੇ ਕਰਨਾ ਨਾ, ਜੋ ਉਹਦੇ ਹੱਥ ਵੱਸ ਆ, ਉਹ ਉਹਨੇ ਜੋ ਕਰਨਾ, ਉਹਨੇ ਹੀ ਕਰਨਾ। ਸਾਡੇ ਸੋਚਾਂ, ਸਾਡੇ ਕੀਤਿਆਂ ਕੱਖ ਨਹੀਂ ਹੋਣਾ। ਆਪਾਂ ਤੇ ਬੰਦਾ ਤੇ ਬੜਾ ਕੁਛ ਸੋਚਦਾ, ਬੰਦਾ ਤੇ ਕਹਿੰਦਾ ਏਦਾਂ ਕਰ ਦਾਂਗੇ, ਓਦਾਂ ਕਰ ਦਾਂਗੇ। ਆਹ ਝੋਨਾ ਵਿੱਚ ਚੜ੍ਹੀਆਂ ਧੋੜੀਆਂ ਸੀ ਪੱਕੀਆਂ। ਹੁਣ ਆਹ 3 ਕਿੱਲੇ ਜਿਹੜੇ ਸੀ, ਇਹ ਕੰਪਲੀਟ ਹੋਣੇ ਨੇ ਪੂਰੇ, ਨਾਲ ਅੱਧਾ ਵੀ ਹੋ ਹੀ ਜਾਣਾ ਇੱਕ ਅੱਧੇ ਦਿਨ ਤੱਕ। ਤੇ ਕੱਲ੍ਹ ਨੂੰ ਸਬਜ਼ੀ ਕਰਨੀ ਲਾਉਣੀ ਜਿੱਦਾਂ, ਉਹਦੇ ਨਾਲ ਆਪਾਂ ਨੂੰ ਬੜਾ ਫਰਕ ਪੈ ਜਾਣਾ ਸੀ। ਆਹ ਇੱਧਰ ਇੱਕ ਏਰੀਆ ਜਿਹੜਾ ਸਾਰਾ ਸਬਜ਼ੀ ਦਾ ਲੱਗ ਜਾਣਾ। ਤੇ ਸਾਰਾ ਮੱਚ ਹੀ ਮਾਰਤਾ। ਪਹਿਲੋਂ ਪਨੀਰੀ ਵਾਲਿਆਂ ਮਾਰਤਾ, ਹੁਣ ਚਲੋ ਆਹ ਕੰਮ ਚੱਲੀ ਜਾਂਦਾ, ਬੰਦਾ ਕਰੂ ਤੇ ਕਰੂ ਕੀ।
ਆਹ ਝੋਨਾ ਤੇ ਬਿਲਕੁਲ ਤਿਆਰ ਆਪਣਾ, ਜਿਹਨੂੰ ਕਹਿ ਦੋ ਵੀ 4-5 ਤਰੀਕ ਨੂੰ, ਤੁਹਾਨੂੰ ਅੱਗੇ ਦੱਸਿਆ ਵੀ 4-5 ਤਰੀਕ ਦੇ ਲਾਗੇ ਬੰਨੇ ਵੱਢਣ ਨੂੰ ਤਿਆਰ ਹੋਇਆ ਸੀ ਝੋਨਾ। ਬਾਕੀ ਹੁਣ ਮੌਸਮ ਚਲੋ 4-5 ਤਰੀਕ ਤੱਕ ਹੀ ਦੱਸਦੇ ਖਰਾਬ। ਹੁਣ ਤੇ ਇਹੋ ਕੁਛ ਕਰ ਸਕਦੇ ਹਾਂ, ਹੁਣ ਤੇ ਜਿੱਦਾਂ ਕਹਿ ਦੋ ਉਡੀਕ ਹੀ ਆ, ਹੁਣ ਤੇ ਮਤਲਬ ਵੇਟ ਹੀ ਕਰ ਸਕਦੇ ਹਾਂ ਜੋ ਮਾਲਕ ਨੂੰ ਮਨਜ਼ੂਰ ਆ, ਜਿੱਦਾਂ ਜਿੱਦਾਂ ਉਹਨੂੰ। ਮਗਰੇ ਆ ਵੀ ਹੋ ਜਾਣਾ, ਇਹ ਵੀ ਸਮਝ ਲਓ ਮਗਰੇ ਆ ਖੜਾ ਕੇ। ਬਾਕੀ ਆਹ ਵੀ ਝੋਨਾ ਨਿਸਰ ਆਇਆ ਹੁਣ ਸਾਰਾ। ਹੁਣ ਇਹਨੂੰ ਸਪਰੇਅ ਕਰਨੀ ਆ ਤੇ ਸਪਰੇਅ ਨਹੀਂ ਹੋਣ ਡਈ। ਨਿਸਰ ਆਇਆ ਤਕਰੀਬਨ ਇਹ ਵੀ ਝੋਨਾ ਸਾਰਾ ਹੀ। ਇਹ 1.5 ਕਿੱਲਾ ਆ, ਕੁਝ ਉਧਰ ਆ ਥਾਂ, ਕੁਝ ਇੱਧਰ ਆ, ਪਾ ਲਾ ਕੇ 1.5 ਕਿੱਲਾ ਏ। ਇਹ ਵੀ ਜਿੱਦਾਂ ਕਹਿ ਦੋ ਵੀ ਉਹ ਝੋਨਾ 17, ਉਹ ਦੂਜਾ ਕਿੱਲਾ ਜਿਹੜਾ ਸੀ ਉਹ ਸੜਕ ਨਾਲ, ਉਹ 1509 ਲਾਈ, ਉਹ 1718 ਨਿਕਲ ਆਈ। ਇਹ 1718 ਲਾਈ, ਇਹ 1509 ਨਿਕਲ ਆਈ। ਬਾਕੀ ਚਲੋ ਜੋ ਮਾਲਕ ਨੂੰ ਮਨਜ਼ੂਰ ਆ, ਜਿੱਦਾਂ ਜਿੱਦਾਂ ਉਹਨੂੰ ਸਹੀ ਲੱਗਦਾ ਵਾਹਿਗੁਰੂ ਨੂੰ। ਹੁਣ ਇਹ ਤਕਰੀਬਨ ਸਾਰਾ ਨਿਸਰਿਆ, ਸਪਰੇਅ ਦੀ ਆ, ਪੂਰਾ ਸਪਰੇਅ ਦੇ ਆ ਝੋਨਾ। ਦੇਖ ਲਓ ਵੀ ਫਰਕ, ਉਹ ਝੋਨਾ ਜਿਹੜਾ ਸੀ, ਪਨੀਰੀ ਇਹਦੀ ਤੇ ਉਹਦੀ ਇਕੱਠੀ ਪੁੱਟੀ ਸੀ ਇੱਕੇ ਦਿਨ ਹੀ। ਤੇ ਉਹ ਝੋਨਾ ਜਿਹੜਾ ਲੱਗਾ ਸੀ, ਉਹ ਝੋਨਾ ਲਾ ਗਏ ਸੀ ਬੰਦੇ, ਤੇ ਆਹ ਝੋਨਾ ਲਾਉਣ ਲਈ ਮੁੜ ਕੇ ਇਹਨਾਂ ਨੇ 3 ਦਿਨ ਲੇਟ ਕੀਤਾ, ਚੌਥੇ ਦਿਨ ਲਾਇਆ, 3 ਦਿਨ ਚਿੱਕੜ ਉਦਾਂ ਪਿਆ ਰਿਹਾ। ਤੇ ਤੁਸੀਂ ਹਿਸਾਬ ਲਾ ਲਓ ਵੀ ਨਿਸਰਨ ਦੇ ਵਿੱਚ ਵੀ ਓਨਾ ਹੀ ਫਰਕ ਪਾ ਗਿਆ ਝੋਨਾ। ਪਨੀਰੀ ਦੀ ਉਮਰ ਵੀ ਸੇਮ ਆ, ਪੁੱਟੀ ਵੀ ਸੇਮ ਆ। ਹਿਸਾਬ ਲਾ ਲਓ ਵੀ ਲੱਗਣ 'ਚ ਹੀ ਫਰਕ ਪਾ ਜਾਂਦਾ ਝੋਨਾ। ਇੱਕ ਦਿਨ ਜੇ ਲੇਟ ਲੱਗਾ ਤੇ ਇੱਕ ਦਿਨ ਲੇਟ ਲੱਗਣ ਨਾਲ ਵੀ ਝੋਨਾ ਫਰਕ ਪਾ ਜਾਂਦਾ। ਏਦਾਂ ਇਹ ਚੀਜ਼ ਆ ਝੋਨੇ ਦਾ ਹਿਸਾਬ ਕਿਤਾਬ। ਇਹ ਝੋਨਾ 3 ਦਿਨ ਲੇਟ ਲੱਗਾ ਸੀ ਤੇ ਤੁਸੀਂ ਹਿਸਾਬ ਲਾ ਲਓ ਵੀ ਆਹ ਝੋਨਾ ਮੇਰੇ ਅੰਦਾਜ਼ੇ ਨਾਲ ਘੱਟੋ ਘੱਟ ਵੀ ਤੇ 10 ਤੋਂ 20% ਨਿਸਰ ਆਇਆ ਤੇ ਉਹ 5% ਨਿਸਰਿਆ ਜੇ ਝੋਨਾ, ਇੰਨਾ ਫਰਕ ਪਾ ਗਿਆ। ਸਪਰੇਅ ਦਾ ਦੇਖਦੇ ਆਂ ਅੱਜ ਜੇ ਧੁੱਪ ਲੱਗ ਗਈ ਦੁਪਹਿਰ ਤੱਕ, ਜਦੋਂ ਵੀ ਲੱਗ ਗਈ, ਉਹ ਮੁੜ ਕੇ 2-3 ਦਿਨ ਟਾਈਮ ਨਹੀਂ ਲੱਗਣਾ ਮੇਰਾ। ਨਾਲੇ ਮੌਸਮ ਫੇਰ ਖਰਾਬ ਦੱਸਦੇ ਆ, ਸਵੇਰ ਦਾ ਤੇ ਨਹੀਂ ਆ ਮੌਸਮ, ਅੱਜ 28 ਆ, ਸਵੇਰੇ 29 ਆ, 30 ਨੂੰ ਤੇ 31 ਨੂੰ ਤੇ 1 ਨੂੰ ਮੌਸਮ ਖਰਾਬ ਆ ਫੇਰ। 2 ਦਿਨ 3 ਦਿਨ ਫੇਰ ਮੌਸਮ ਖਰਾਬ ਆ। ਜੇ ਸਪਰੇਅ ਹੋ ਜਾਏ ਤੇ ਵਧੀਆ ਗੱਲ ਹੀ ਆ। ਬਾਕੀ ਚਲੋ ਦੇਖਦੇ ਆਂ ਅੱਜ ਜਦੋਂ ਵੀ ਵੈਦਰ ਸਹੀ ਹੋ ਗਿਆ ਉਦੋਂ ਲੰਘਾ ਦੇਣੀ ਆਪਾਂ। ਘਰ ਵਾਲੇ ਝੋਨੇ ਵੇਖ ਲਓ।
ਪਾਣੀ ਦਾ ਸੁੱਕ ਗਿਆ, ਪਾਣੀ ਦੀ ਨਹੀਂ ਕੋਈ ਗੱਲ ਓਦਾਂ। ਕਰ ਲਓ ਚੈੱਕ ਇਹ ਵੀ। ਬਾਕੀ ਸੜਕ ਵੀ ਵੇਖੋ ਸਾਡੇ ਏਰੀਏ ਦੀ। ਹੈਗਾ ਨਾ ਸਰਕਾਰ ਦੇ, ਇਹਨੂੰ ਆਂਹਦੇ ਤਰੱਕੀ ਦੇ ਰਾਹ ਤੇ। ਆਮ ਆਦਮੀ ਪਾਰਟੀ ਸਰਕਾਰ ਜਿੰਦਾਬਾਦ ਆ। ਸੜਕਾਂ ਸ਼ੜਕਾਂ ਨਹੀਂ ਉਹਨੇ ਕਿਤੇ ਟੁੱਟਣ ਦਿੱਤੀਆਂ ਵੇ। ਚਲੋ ਮੰਨਦੇ ਹਾਂ ਉਹਨਾਂ ਨੇ, ਅਕਾਲੀਆਂ ਨੇ ਸੜਕਾਂ ਬਣਾਈਆਂ ਸੀ ਤੇ ਕਾਂਗਰਸੀਆਂ ਨੇ ਪੈਚ ਵਰਕ ਕਰਾਏ, ਤੇ ਇਹਨਾਂ ਨੇ ਤੇ ਪੈਚ ਵਰਕ ਛੱਡ, ਇਹਨਾਂ ਨੇ ਤੇ ਸਭ ਕੁਝ ਕਰਾਤਾ। ਇਹ ਇੱਧਰ ਇਹਨੂੰ ਆਂਹਦੇ ਆ ਸਰਕਾਰ, ਕਮੇਡੀਅਨ ਸਰਕਾਰ। ਕਮੇਡੀਅਨ ਸਰਕਾਰ ਨਮੂਨਾ ਜਿਹੜਾ ਕਮੇਡੀਅਨ ਨਹੀਂ ਪਾਇਆ ਆਪਾਂ ਬਣਾ ਤਾ ਜਿਹੜਾ, ਜਿਹਤੇ ਵਿਸ਼ਵਾਸ ਕਰਕੇ ਜਿਹਨੂੰ, ਉਹ ਨਮੂਨਾ ਕਮੇਡੀਅਨ ਸਰਕਾਰ ਆ। ਥੋੜ੍ਹੀ ਬਹੁਤੀ ਮਹਾਰਾਜ ਕੋਈ ਸ਼ਰਮ ਕਰੋ, ਕੋਈ ਕੰਮ ਧੰਦਾ ਕਰੋ ਜੋ ਕਿ ਤੁਹਾਨੂੰ ਲੋਕੀ ਸਲਾਹੁਣ ਕੋਈ। ਚੁੱਕ ਕੇ ਹੈਲੀਕਾਪਟਰ ਤੇ ਕਦੇ ਕਿਤੇ ਪਹੁੰਚ ਜਾਂਦੇ, ਕਦੇ ਕਿਤੇ ਪਹੁੰਚ ਜਾਂਦੇ। ਜਨਤਾ ਦਾ ਵੀ ਥੋੜ੍ਹਾ ਬਹੁਤਾ ਧਿਆਨ ਰੱਖੋ। ਜਨਤਾ ਕੁੜੀ ਆ ਮਰ ਗਈ ਪੰਜਾਬ ਦੀ ਸਾਰੀ, ਹੜ੍ਹਾਂ ਨਾਲ ਤੇ ਕੋਈ ਕਿਤੇ ਨਾਲ, ਕੋਈ ਕਿਸੇ ਨਾਲ, ਤੇ ਤੁਸੀਂ ਕਿਤੇ ਕਿਸੇ ਦੀ ਸਾਰ ਨਹੀਂ ਲਈ। ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਤੇ ਤੁਹਾਡੇ ਹੁਣ 27 ਚ ਛਿੱਤਰ ਵੀ ਉਹ ਪੈਣੇ ਆ ਤੇ ਜਿਹੜੇ ਤੁਸੀਂ ਰੱਬ ਦਾ ਨਾਂ ਯਾਦ ਰੱਖੋਗੇ। ਇਹ ਕਰਕੇ ਥੋੜ੍ਹਾ ਬਹੁਤਾ ਕੰਮ ਕਰੀਦਾ ਹੁੰਦਾ। ਰੱਬ ਨੇ ਜੇ ਸਮਾਂ ਮਾੜਾ ਕੀਤਾ ਤੇ ਤੁਸੀਂ ਕਿਸੇ ਦੀ ਬਾਂਹ ਫੜ ਲਓ। ਉਦਾਂ ਤੇ ਤੁਸੀਂ ਸਾਰਾ ਦੇਸ਼ ਕਰਜ਼ਾਈ ਕਰਤਾ, ਕੋਈ ਕਿਸਾਨਾਂ ਲਈ ਕੋਈ ਪੈਸਾ ਚੁੱਕ ਕੇ ਕਿਸਾਨਾਂ ਤੇ ਵੀ ਲਾ ਦਿਓ। ਅਸੀਂ ਵੀ ਮੰਨੀਏ ਵੀ ਦੇਸ਼ ਕਰਜ਼ਾਈ ਹੋਇਆ ਸਾਡਾ ਕਰਕੇ ਆ ਨਾ, ਤੇ ਚਲੋ ਜੱਟਾਂ ਦਾ ਹੀ ਵੱਜਣ ਡਿਆ, ਕਿਸਾਨਾਂ ਦਾ ਹੀ ਵੱਜਦਾ ਵੀ ਕਰਜ਼ਾਈ ਹੋ ਗਿਆ, ਪਰ ਦਿੱਤਾ ਕੀ ਜੇ ਉਹਨਾਂ ਨੂੰ ਅਜੇ ਤੱਕ? ਥੋੜ੍ਹਾ ਬਹੁਤਾ ਨਾ ਸੋਚੋ ਵਿਚਾਰੋ, ਜਾ ਕੇ ਰੱਬ ਨੂੰ ਜਾਨ ਦੇਣੀ ਆ। ਕੋਈ ਕੰਮ ਚੰਗਾ ਕਰਕੇ ਜਾਵਾਂਗੇ ਤੇ ਉਹਦੀ ਕੋਈ ਸੋਭਾ ਹੋਊਗੀ। ਵਧੀਆ ਬਣੀ ਬਗੀਚੀ, ਬਹੁਤ ਸੋਹਣੀ ਬਗੀਚੀ ਬਣਾਈ ਵੀ ਚਾਚੇ ਨੇ। ਹੁਣ ਮੌਸਮ ਥੋੜ੍ਹਾ ਸਹੀ ਹੋ ਗਿਆ ਤੇ ਕਟਿੰਗ ਕੁਟਿੰਗ ਕਰਕੇ ਬਹੁਤ ਸੋਹਣਾ ਬਣ ਜਾਣਾ ਇੱਥੇ। ਆ ਫੁੱਲ ਆ, ਮੌਸਮ ਹੁਣ ਗਾੜੀ ਫੁੱਲਾਂ ਦੇ ਬਹਾਰ ਆ ਗਈ ਆ। ਵੇਖੋ ਕਿੱਡਾ ਸੋਹਣਾ ਲੱਗਦਾ ਵਿਊ ਜਦੋਂ ਫੁੱਲ ਫਾਲ ਖਿੜ ਗਏ। ਉਧਰੋਂ ਉਹ ਬਗੀਚੀ ਜਿਹੜੀ ਆ, ਉਹ ਆਉਂਦੇ ਸਾਲ ਤੱਕ ਤਾਂ ਪ੍ਰੋਪਰ ਤਿਆਰ ਹੋਣੀ। ਹੁਣੀ ਤੁਸੀਂ ਚੈੱਕ ਕਰੋ, ਬਹੁਤ ਸੋਹਣੇ ਬੂਟੇ ਤੁਰੇ। ਬਹੁਤ ਵਧੀਆ, ਬਹੁਤ ਵਧੀਆ ਬਣਿਆ ਜੁਗਾੜ। ਹਰ ਇੱਕ ਸੋਹਣੀ ਵਸੀਰ ਥੋੜ੍ਹੀ ਐ। ਇਹ ਆ ਗੋਇੰਦਵਾਲ ਬਾਈਪਾਸ।
ਪਠਾਨਕੋਟ, ਜੰਡਿਆਲਾ, ਅੰਮ੍ਰਿਤਸਰ। ਗੱਡੀਆਂ ਬਹੁਤ ਤੇਜ਼ ਆ ਰਹੀਆਂ ਬਾਬੇ, ਗੱਡੀਆਂ ਬਹੁਤ ਤੇਜ਼ ਆ ਰਹੀਆਂ। ਦਿਲ ਸਾਫ਼ ਨਾਲ ਕੁਝ ਬੰਦੇ ਨੇ ਸਿਆਸੀ, ਉਹਦੀ ਵਾਰਾਂ ਵਿੱਚ ਤੇਰਵੀਆਂ ਵੈਲ ਪੁਣਾ ਰਾਸ਼ੀ। ਕੋਈ ਐਬ ਮਾੜਾ ਬਾਕੀ ਸਭ ਇੱਕ ਲਾਸੀ, ਬਾਬੇ ਪੰਜ ਪਹਾੜ ਸੁੱਕ ਕੇ। ਕਰੋ ਚੈੱਕ ਬਈ, ਕਰੋ ਚੈੱਕ ਮਿੱਤਰੋ। ਦਿਨ ਵਧੀਆ ਲੱਗ ਗਿਆ, ਜਾ ਕੇ ਕਰੀਏ ਹੁਣ ਸਪਰੇਅ ਝੋਨੇ ਨੂੰ। ਝੋਨਾ, ਝੋਨਾ, ਝੋਨਾ। ਤੇ ਅੱਜ ਮਿੱਤਰੋ ਆਪਣੇ ਤਰਨ ਤਾਰਨ ਵੀ ਆ ਗਈ, 1509 ਆਈ ਅੱਜ। ਤੇ ਆਪਣੇ 1509 ਤਰਨ ਤਾਰਨ ਵਿਕੀ ਜੇ 2950 ਨੂੰ। 2700 ਤੋਂ, 2750 ਤੋਂ ਸਟਾਰਟ ਹੋ ਕੇ 2950 ਤੱਕ ਗਈ ਆ। ਤੇ ਮੇਰੇ ਆਈਡੀਏ ਨਾਲ ਜ਼ਿਆਦਾ ਨਹੀਂ ਤੇ 100 ਦੇ ਵਿੱਚੋਂ 20% ਹਰੀ ਆ। ਤੇ ਰੇਟ ਉਸ ਹਿਸਾਬ ਨਾਲ ਸੋਹਣਾ ਹੀ ਆ, ਠੀਕ ਹੈ, ਵਧੀਆ ਰੇਟ ਆ। ਪੈਲੀ ਚੋਂ ਨਿਕਲਣੀ ਚਾਹੀਦੀ ਆ, ਰੇਟ ਬਹੁਤ ਆ। ਰੇਟ ਤੇ 3000 ਪਲੱਸ ਹੀ ਆ, 31-3200 ਰੁਪਇਆ ਹੈਗਾ। ਬਾਕੀ ਠੀਕ ਹੈ, ਵਧੀਆ ਜੋ ਕੁਛ ਵੀ ਆ। ਬਾਈਪਾਸ ਨੇ ਤੇ ਫੜ ਕੇ ਦੁਨੀਆ ਦੇ ਆਨੰਦ ਲਿਆ ਦੇ ਦੁਨੀਆ ਨੂੰ। ਬਾਈਪਾਸ ਵਧੀਆ, ਬਾਹਰੋਂ ਬਾਹਰ ਮਿੰਟੋ ਮਿੰਟ ਸ਼ਹਿਰ ਚੋਂ ਨਿਕਲ ਆਈਦਾ। ਇੱਧਰ ਤੇ ਲੋਕਾਂ ਨੂੰ ਚਿੱਤ ਚੇਤਾ ਹੀ ਨਹੀਂ ਵੀ ਇਦਾਂ ਦਾ ਵੀ ਕੰਮ ਹੋਊਗਾ। ਬਾਈਪਾਸ ਬਣ ਗਿਆ, ਜਾਨ ਸੌਖੀ ਹੋ ਗਈ ਸਾਰਿਆਂ ਦੀ, ਪੈਸਿਆਂ ਵੱਲੋਂ ਵੀ ਤੇ ਉਦਾਂ ਵੀ। ਵਧੀਆ, ਵਧੀਆ, ਬਹੁਤ ਵਧੀਆ। ਰਾਣੀ ਸੁੰਦਰਾ ਹੀ ਜਾਂਦੀ, ਮਾਰਦੀ ਛਾਲਾਂ ਤੇ ਨਜ਼ਾਰੇ ਆ ਤੇ। ਜਾਣ ਕੇ ਤੇ 80 ਤੇ ਡਏ ਕਿਹੜਾ ਭਜਾਉਣੇ ਆ। ਰਿਲਾਇੰਸ ਪੈਟਰੋਲ ਪੰਪ ਆ ਗਈ ਆ ਆਪਣੇ ਪਿੰਡ ਦੀ ਹੱਦ, ਕੱਦ ਗਿੱਲ। ਆ ਜਾਓ, ਆ ਜਾਓ, ਆ ਜਾਓ ਮਹਾਰਾਜ, ਆ ਜਾਓ।
ਲਓ ਵੀ ਮਿੱਤਰੋ, ਇਹ ਸਪਰੇਅ ਕਰਨ ਲੱਗੇ। ਆਪਣਾ ਰਹਿ ਗਿਆ ਕਿੱਲਾ ਡੇਢ ਕਿੱਲਾ 1509 ਦਾ, ਜਿਹੜਾ ਗਲਤ ਲੱਗ ਗਈ ਸੀ ਪਨੀਰੀ, ਉਹ ਸਾਰਾ ਨਿਸਰਿਆ ਹੁਣ। ਤੇ ਅੱਜ ਵੈਦਰ ਵਧੀਆ ਸੀ, ਧੁੱਪ ਸੀ ਅੱਜ, ਸ਼ਾਮਾਂ ਦਾ ਟਾਈਮ ਆ ਤੇ ਮੈਂ ਚਲੋ ਸਪਰੇਅ ਕਰ ਹੀ ਦਈਏ। ਇਹ ਦਵਾਵਾਂ ਤੁਹਾਨੂੰ ਅੱਗੇ ਵੀ ਦੱਸੀਆਂ। ਇਹ ਦਵਾ ਹੈਗੀ ਆ ਟਿੱਡਾਂ ਵਾਲੀ। ਇਹ ਭੂਰੇ ਤੇਲੀ ਦੀ, ਕਾਲੇ ਤੇਲੀ ਦੀ ਤੇ ਹਰੇ ਤੇਲੀ ਦੀ, ਤਿੰਨਾਂ ਦੇ ਅਸਰ ਕਰਦੀ ਆ। IPL ਦੀ ਆ। ਆਹ ਪੈਕਟ ਇਹਦਾ। ਬਹੁਤ ਕਾਮਯਾਬ ਹੋਈ ਦਵਾ ਇਹ, 2 ਸਾਲ ਹੋ ਗਏ ਆ ਤੇ ਚਾਚੇ ਹੋਣੀ ਕਰਦੇ, ਉਹਨਾਂ ਨੂੰ 4-5 ਸਾਲ ਹੋ ਗਏ ਉਹ ਕਰਦੇ। ਪਹਿਲਾਂ ਮੈਂ ਹੋਰ ਕਰਦਾ ਹੁੰਦਾ, ਹੁਣ ਇਹ IPL ਦੀ ਦਵਾ ਬਹੁਤ ਵਧੀਆ ਵੀ। ਤੇ ਬਾਕੀ ਆਹ ਹੈਗੀ ਆ ਦੂਜੀ, ਆਹ ਤੇਲੇ ਵਾਲੀ ਆ ਤੇ ਆਹ ਟਿੱਡ ਵਾਲੀ ਆ, ਬਹੁਤ ਵਧੀਆ। ਇਹ ਵੀ ਸੇਵੀਆਂ ਵਾਲੀ, ਟਿੱਡ ਵਾਲੀ ਬਹੁਤ ਵਧੀਆ। ਬਾਕੀ ਟਿੱਡ ਵਾਲੀ ਹਲਕੀ ਪਾ ਦਿਓ ਤਾਂ ਵੀ ਕੋਈ ਗੱਲ ਨਹੀਂ, ਕੋਈ ਟਿੱਡ ਜਿਹੜਾ ਦਾਣੇ ਦਾਗੀ ਕਰਦਾ। ਤੇ ਆਹ ਆਪਣੀ ਆ ਗਈ ਐਮੀ ਸਟਾਰ, ਨੈਟਿਵ ਹੋ ਗਈ, ਐਮੀ ਸਟਾਰ ਹੋ ਗਈ, ਤੁਹਾਨੂੰ ਪਤਾ ਹੀ ਐਮੀ ਸਟਾਰ ਸਭ ਤੋਂ ਉੱਪਰ ਆ ਸਿੰਜੈਂਟਾ ਦੀ। ਤੇ ਆਹ ਆਪਣੀ ਦਵਾ ਹੈਗੀ ਆ ਸੱਚ, ਇੱਕ ਦਵਾ ਆਪਣੀ ਆ ਗਈ ਆਪਣੀ ਸੁੰਡੀ ਦੀ, ਕੋਰਾਜਿਨ। ਜਿਹੜੀ ਮਾੜੀ ਮੋਟੀ ਕੋਈ ਸੁੰਡੀ ਪੈਂਦੀ ਹੈ ਨਾ, ਕੋਰਾਜਿਨ ਦਾ ਸਾਲਟ ਆ। ਕੋਰਾਜਿਨ ਨਹੀਂ ਗੀ, ਕੋਰਾਜਿਨ ਤੋਂ ਥੱਲੇ ਆ, ਪਰ ਹੈਗੀ ਵਧੀਆ, ਰਿਜ਼ਲਟ ਸੋਹਣਾ ਆਇਆ ਇਹਦਾ ਵੀ। ਇਹ 20 ਕੁ ਦਿਨ ਅਸਰ ਰੱਖਦੀ ਆ। ਝੋਨੇ ਨੇ ਵੱਧ ਤੋਂ ਵੱਧ 15 ਕੁ ਦਿਨ ਖੜਨੇ ਆ, ਜ਼ਿਆਦਾ ਨਹੀਂ ਖੜਨੇ। ਤੇ ਬਾਕੀ ਚਾਰ ਦਵਾਵਾਂ ਵਾ, ਇਹ ਚਾਰੇ ਦਵਾਵਾਂ ਦਾ ਘੋਲ ਵੱਖੋ ਵੱਖਰਾ ਕਰਨਾ ਵਾ, ਇਕੱਠੀਆਂ ਨਹੀਂ ਕਰਨੀਆਂ। ਕੋਈ ਚਾਰੇ ਦਵਾਵਾਂ ਜਿਹੜੀਆਂ ਵਾ ਹੈਵੀ ਆ, ਭਾਰੀਆਂ ਵਾ, ਇਹ ਕਰਕੇ ਘੋਲ ਵੱਖਰਾ ਕਰਕੇ ਟੈਂਕੀ 'ਚ ਇੱਕੇ ਵਾਰੀ ਪਾਉਣੀ ਆ, ਮੁੜ ਕੇ ਉੱਪਰ ਸਟਿੱਕਰ ਪਾ ਦੇਣਾ। ਇਹ ਐਕਟੀਵੇਟਰ ਆ, ਜਿੰਨੀਆਂ ਵੀ ਦਵਾਵਾਂ ਪਾਈਆਂ ਉਹਨੂੰ ਛੇਤੀ ਮਤਲਬ ਐਕਟੀਵੇਟ ਕਰ ਦਿੰਦਾ। ਬਾਕੀ ਮਾੜਾ ਮੋਟਾ ਮੀਂਹ ਪਵੇ ਉਹ ਲੱਥਦਾ ਨਹੀਂਗਾ, ਦਵਾਈ ਲੱਥਦੀ ਨਹੀਂ। ਇਹ ਕਰਕੇ ਹੁਣ ਆਮ ਹੀ ਸਾਰੇ ਪਾਉਂਦੇ, ਸਟਿੱਕਰ ਪਾਉਣਾ ਪੈਂਦਾ। ਮਹਾਰਾਜ ਸ਼ਾਹ ਜੀ, ਆ ਕਰੋ ਮਾੜਾ ਮੂੰਹ, ਤੁਹਾਡੀ ਵੀਡੀਓ ਬਣਾ ਦਈਏ। ਹੋਰ ਠੀਕ ਠਾਕ ਆ? ਚੜ੍ਹਦੀ ਕਲਾ ਚਾਹੀਦੀ। ਇਹ ਆਪਣੇ ਸੱਜਣ, ਇਹਨਾਂ ਵੀਰਾਂ ਨੇ ਠੇਕੇ ਲਈ ਪੈਲੀ, ਬਹੁਤ ਬੰਦੇ ਮਿਹਨਤੀ ਹੈ ਵੀ। ਬਾਕੀ ਵੇਖੋ ਤੁਸੀਂ ਸ਼ਾਮਾਂ ਦਾ ਵਿਊ ਵੀ ਵੇਖੋ, ਬਹੁਤ ਸੋਹਣਾ। ਵੈਦਰ ਇਦਾਂ ਦਾ ਰਵੇ ਤੇ ਚਲੋ ਫੇਰ ਤੇ ਕੋਈ ਖਤਰਾ ਨਹੀਂ ਹਟਦਾ। ਬਾਕੀ ਫੇਰ 2 ਦਿਨ ਦੱਸਣ ਦੇ, ਬਾਕੀ ਜੋ ਮਾਲਕ ਨੂੰ ਮਨਜ਼ੂਰ ਹੈ ਉਹੀ ਹੋਣਾ। ਚਲੋ ਬਾਕੀ ਦੱਸਦੇ ਤੁਹਾਨੂੰ, ਫੇਰ ਕਰਦੇ ਕੰਟੀਨਿਊ।